ਮੈਡਮ ਤੁਸੀਂ ਕਹਿੰਦੇ ਸੀ ਜਵਾਕਾਂ ਦੀ ਮੀਟਿੰਗ ਚ ਆਉਣਾ ਹੀ ਪਊਗਾ। ਹਾਂਜੀ ਹਾਂਜੀ ਬਿਲਕੁਲ ਤੁਹਾਨੂੰ ਆਉਣਾ ਹੀ ਪੈਣਾ ਸੀ। ਆ ਗਿਆ ਮੈਂ। ਦੱਸੋ ਸਾਡੇ ਜਵਾਕਾਂ ਦਾ ਕੀ ਰਿਜ਼ਲਟ ਆ? ਰਿਜ਼ਲਟ ਤਾਂ ਇਸ ਵਾਰ ਦੋਨੋਂ ਦਾ ਬਹੁਤ ਮਾੜਾ ਆਇਆ ਵਾ। ਆਹ ਵੇਖ ਲਓ। 40% ਮਾਰਕਸ ਹੀ ਆਇਆ ਦੋਨਾਂ ਦੇ। ਪਰ ਕਿਉਂ? ਇਸ ਵਾਰ ਮੇਰੇ ਜਵਾਕਾਂ ਦੇ ਇੰਨੇ ਘੱਟ ਨੰਬਰ ਕਿਉਂ ਆਏ ਆ? ਨੰਬਰ ਤਾਂ ਇਹਨਾਂ ਦੇ ਆਪੇ ਘੱਟ ਆਉਣੇ ਆ। ਨਾ ਤਾਂ ਪੜ੍ਹਾਈ ਵੱਲ ਧਿਆਨ ਹੀ ਦਿੰਦੇ ਆ, ਨਾ ਤੁਸੀਂ ਇਹਨਾਂ ਨੂੰ ਪੜ੍ਹਾਉਂਦੇ ਆ। ਥੋੜਾ ਬਹੁਤ ਨਾ ਜਵਾਕਾਂ ਵੱਲ ਧਿਆਨ ਦੇ ਲਓ। ਇੰਨੇ ਵੱਡੇ ਸਕੂਲ ਚ ਲਾਉਣ ਦਾ ਕੀ ਫਾਇਦਾ ਜ ਮੈਂ ਤੇ ਮੇਰੇ ਘਰ ਵਾਲੀ ਸਾਰਾ ਦਿਨ ਖੇਤੀਬਾੜੀ ਦੇ ਕੰਮਾਂ 'ਚ ਲੱਗੇ ਰਹਿਨੇ ਆ ਮੈਂ ਸਾਰਾ ਦਿਨ ਖੇਤ ਕੰਮ ਕਰਦਾ ਤੇ ਉਹ ਸਾਰਾ ਦਿਨ ਘਰੇ ਕਦੇ ਕੱਪੜੇ ਧੋਲੇ ਕਦੇ ਦਿਹਾੜੀਆਂ ਦੀਆਂ ਰੋਟੀਆਂ ਲਾ ਲੀਆਂ ਕਦੇ ਝਾੜੂ ਪੋਚਾ ਕਰ ਲਿਆ ਉਹਦੇ ਤਾਂ ਘਰ ਦੇ ਕੰਮ ਨਹੀਂ ਨਿਬੜਦੇ ਸਾਡੇ ਕੋਲ ਜਵਾਕਾਂ ਨੂੰ ਪੜ੍ਹਾਉਣ ਦਾ ਟਾਈਮ ਕਿੱਥੇ ਆ ਦੇਖੋ ਆਪਦੇ ਖੇਤੀਬਾੜੀ ਦੇ ਚੱਕਰਾਂ 'ਚ ਨਾ ਜਵਾਕਾਂ ਨੂੰ ਨਾ ਭੁੱਲੋ ਜੇ ਤੁਸੀਂ ਇੰਨੇ ਜ਼ਿਆਦਾ ਬਿਜ਼ੀ ਹਨਾ ਕੋਈ ਵਧੀਆ ਟੀਚਰ ਲੱਭ ਕੇ ਨਾ ਟਿਊਸ਼ਨ ਲਾ ਦਿਓ ਆਪੇ ਬੜੀ ਜਾਣਗੇ ਕਿਉਂ ਮੈਡਮ ਜੀ ਅਸੀਂ ਆਪਦੇ ਜਵਾਕਾਂ ਨੂੰ ਟਿਊਸ਼ਨ ਤੇ ਕਿਉਂ ਲਈਏ ਕਿਉਂਕਿ ਭਾਈ ਸਾਹਿਬ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੁਸੀਂ ਤਾਂ ਇਹਨਾਂ ਨੂੰ ਪੜਾ ਨਹੀਂ ਸਕਦੇ ਫਿਰ ਟਿਊਸ਼ਨ ਤੇ ਤਾਂ ਇਹਨਾਂ ਨੂੰ ਲਾਉਣਾ ਹੀ ਪਊਗਾ ਉੱਥੇ ਪੜ੍ਹਦਾ ਲੈਣਗੇ ਅੱਛਾ ਮਤਲਬ ਟਿਊਸ਼ਨ ਤੇ ਲਾਉਣਾ ਪਊਗਾ ਪੁੱਤ ਤੁਸੀਂ ਮੜੇ ਬਾਹਰ ਬੈਠੋ ਮੈਂ ਆਉਣਾ ਜਾਓ ਮੈਡਮ ਜੇ ਜਵਾਕਾਂ ਨੂੰ ਅਸੀਂ ਘਰ ਦੇ ਵਿੱਚ ਆਪ ਹੀ ਪੜਾਉਣਾ ਜਾਂ ਉਹਨਾਂ ਨੂੰ ਟਿਊਸ਼ਨ ਤੇ ਲਾਉਣਾ ਫਿਰ ਸਾਨੂੰ ਥੋੜੇ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਦਾ ਕੀ ਫਾਇਦਾ ਕੀ ਮਤਲਬ ਮਤਲਬ ਹੈ ਮੇਰੇ ਜਵਾਕ ਸਵੇਰੇ 8 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ ਤੁਹਾਡੇ ਸਕੂਲ ਦੇ ਵਿੱਚ ਰਹਿੰਦੇ ਆ ਪੂਰੇ 7 ਘੰਟੇ ਬਾਕੀ ਟਾਈਮ ਦੇ ਵਿੱਚ ਉਹਨਾਂ ਨੇ ਸਕੂਲ ਦਾ ਕੰਮ ਵੀ ਕਰਨਾ ਆਉਂਦਾ ਰੋਟੀ ਵੀ ਖਾਣੀ ਹੁੰਦੀ ਆ ਫਿਰ ਉਹ ਸ਼ਾਮ ਨੂੰ ਜਵਾਕਾਂ ਦੇ ਨਾਲ ਬਾਹਰ ਖੇਡਣ ਵੀ ਜਾਂਦੇ ਆ ਉਹ ਇੰਨੇ ਕ ਟਾਈਮ ਦੇ ਵਿੱਚ ਕੀ ਕੀ ਕਰਨਗੇ ਜਦੋਂ 7 ਘੰਟੇ ਤੁਸੀਂ ਉਹਨਾਂ ਨੂੰ ਆਪਦੇ ਸਕੂਲ 'ਚ ਰੱਖ ਕੇ ਚੰਗੇ ਨੰਬਰ ਨਹੀਂ ਦਿਵਾ ਸਕਦੇ ਫਿਰ ਤੁਹਾਨੂੰ ਕੀ ਲੱਗਦਾ ਅਸੀਂ ਉਹਨਾਂ ਨੂੰ ਇੱਕ ਘੰਟਾ ਘਰ ਦੇ ਵਿੱਚ ਪੜਾ ਕੇ ਜਾਂ ਕੋਈ ਟਿਊਸ਼ਨ ਟੀਚਰ ਉਹਨਾਂ ਨੂੰ ਇੱਕ ਘੰਟਾ ਪੜਾ ਕੇ ਉਹਨਾਂ ਨੂੰ ਟੌਪ ਕਰਾ ਦੂਗਾ ਦੇਖੋ ਮੇਰਾ ਮਤਲਬ ਉਹ ਨਹੀਂ ਸੀ ਉਹ ਤੁਹਾਡਾ ਜੋ ਵੀ ਮਤਲਬ ਹੈ ਨਾ ਤੁਸੀਂ ਮੈਨੂੰ ਚੰਗੀ ਤਰ੍ਹਾਂ ਦੱਸਤਾ ਵੀ ਆਪਦੇ ਖੇਤੀ ਬਾੜੀ ਦੇ ਚੱਕਰ 'ਚ ਕਿਤੇ ਜਵਾਕਾਂ ਨੂੰ ਨਾ ਭੁੱਲ ਜਿਓ ਉਹ ਜੇ ਅਸੀਂ ਖੇਤੀ ਬਾੜੀ ਛੱਡਤੀ ਨਾ ਆ ਤੁਹਾਡੇ ਮਹਿੰਗੇ ਸਕੂਲ ਦੀ ਫੀਸ ਅਸੀਂ ਕਿੱਥੋਂ ਭਰਾਂਗੇ ਤੁਹਾਡੇ ਸਕੂਲ ਦੀ ਫੀਸ ਹੀ ਨਹੀਂ ਜਿਆਦਾ ਅਸੀਂ ਲੱਖਾਂ ਰੁਪਏ ਤੁਹਾਨੂੰ ਦਿੰਨੇ ਆ ਤੁਹਾਡੀ ਫੀਸ ਦੇ ਚੱਕਰ 'ਚ ਮੈਂ ਤੇ ਮੇਰੇ ਘਰ ਵਾਲੇ ਦਿਨ ਰਾਤ ਨਹੀਂ ਸੌਂਦੇ ਸਾਰਾ ਦਿਨ ਖੇਤੀ ਬਾੜੀ ਦੇ ਕੰਮਾਂ 'ਚ ਲੱਗੇ ਰਹਿੰਨੇ ਆ ਵੀ ਆਪਦੇ ਜਵਾਕਾਂ ਦੀ ਫੀਸ ਜੋ ਕੇ ਪੈਸੇ ਇਕੱਠੇ ਕਰ ਲਈਏ ਫੇਰ ਤੁਸੀਂ ਕਹਿੰਦੇ ਆ ਤੁਹਾਨੂੰ ਵਰਦੀ ਵੀ ਸਾਡੇ ਸਕੂਲ ਤੇ ਲੈਣੀ ਪਊਗੀ ਕਿਤਾਬਾਂ ਵੀ ਸਾਡੇ ਸਕੂਲ ਚੋਂ ਲੈਣੀਆਂ ਪੈਣਗੀਆਂ ਉਹ ਜਦੋਂ ਸਭ ਕੁਝ ਤੁਹਾਡੇ ਸਕੂਲ ਚੋਂ ਹੀ ਲੈਣਾ ਫੇਰ ਅਸੀਂ ਜਵਾਕ ਨੂੰ ਬਾਹਰਲੇ ਟੀਚਰ ਕੋਲ ਟਿਊਸ਼ਨ ਤੇ ਕਿਉਂ ਭੇਜ ਗਏ ਪੜਾਈ ਵੀ ਤਾਂ ਐਸੇ ਸਕੂਲ ਚ ਹੋਊਗੀ ਅਸੀਂ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਤੁਹਾਨੂੰ ਦਿੰਨੇ ਆ ਫੇਰ ਵੀ ਮੇਰੇ ਆਂਢੀ ਗੁਆਂਢੀ ਮੈਨੂੰ ਇਹ ਟੀਚਰਾਂ ਕਰੀ ਜਾਂਦੇ ਆ ਤੇਰਾ ਜਵਾਕ ਉਹ ਸਕੂਲ ਚ ਕਾਮਯਾਬ ਨਹੀਂ ਹੋਣਾ ਉਹਨੂੰ ਹੋਰ ਵੱਡੇ ਸਕੂਲ ਚ ਪਾ ਉੱਥੇ ਜਵਾਕ ਦਾ ਕਾਮਯਾਬ ਹੋਊਗਾ ਇਸ ਚੱਕਰ ਚ ਫਸਦਾ ਕੌਣ ਆ ਸਾਡੇ ਵਰਗਾ ਮਿਡਲ ਕਲਾਸ ਦੇਖੋ ਮੈਡਮ ਨਾ ਤਾਂ ਅਸੀਂ ਜਵਾਕਾਂ ਨੂੰ ਘਰੇ ਆਪ ਪੜਾ ਤੇ ਨਾ ਹੀ ਅਸੀਂ ਕਿਸੇ ਬਗਾਨੇ ਟੀਚਰ ਕੋਲੇ ਉਹਨਾਂ ਨੂੰ ਟਿਊਸ਼ਨ ਭੇਜਣਾ ਅਸੀਂ ਐਡਮਿਸ਼ਨ ਵੀ ਤੁਹਾਡੇ ਸਕੂਲ 'ਚ ਕਰਾਈ ਆ ਲੱਖਾਂ ਰੁਪਏ ਫੀਸ ਵੀ ਤੁਹਾਨੂੰ ਹੀ ਦਿੱਤੀ ਆ ਜੇ ਅਗਲੀ ਵਾਰ ਮੇਰੇ ਜਵਾਕਾਂ ਨੂੰ 7 ਘੰਟੇ ਤੁਹਾਡੇ ਸਕੂਲ 'ਚ ਪੜ੍ਹਨ ਤੋਂ ਬਾਅਦ ਵੀ ਚੰਗੇ ਨੰਬਰ ਨਾ ਨਾ ਆਏ ਤਾਂ ਮੈਂ ਪੂਰੀ ਪਬਲਿਕ ਦੇ ਸਾਹਮਣੇ ਤੁਹਾਨੂੰ ਸਵਾਲ ਕਰੂੰਗਾ ਵੀ ਤੁਸੀਂ ਪ੍ਰਾਈਵੇਟ ਸਕੂਲਾਂ 'ਲੇ ਫੀਸ ਕਿਸ ਗੱਲ ਦੀ ਲੈਨੇ ਆ ਜੇ ਸਾਡੇ ਜਵਾਕਾਂ ਨੂੰ ਪੜ੍ਹਾਈ ਨਹੀਂ ਸਕਦੇ ਜੇ ਅਸੀਂ ਮਿਡਲ ਕਲਾਸ ਆ ਨਾ ਤਾਂ ਇਹ ਨਾ ਸਮਝਿਓ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ ਮੇਰੀ ਇਹ ਗੱਲ ਨੂੰ ਆਪਦੇ ਕੰਨਾਂ 'ਚ ਨਹੀਂ ਆਪਦੇ ਦਿਮਾਗ 'ਚ ਰੱਖਿਓ ਸਸਰੀ ਘਰ ਤੀਆਂ ਪੁੱਤ ਹੀ ਪੜਾਏ ਮਸਾਂ ਜਾਂਦੇ ਨੇ ਇਹ ਹਾਲ ਐ ਜੱਟਾਂ ਦੇ ਘਰ ਦਾ ਉਹ ਜਿੱਥੇ ਹੁੰਦੀ ਐ ਬੰਬੰਦੇ ਹਥਿਆਰ ਦੀ ਤੇ ਤੁਸੀਂ ਕਹਿੰਦੇ ਫੇਰ ਕਰਦਾ ਕੀ ਦੇ ਕੇ ਕੁੜੀ ਨੂੰ ਸੋਰੀ ਤੋੜਨੇ ਕੀ ਦੇ ਕੇ ਕੁੜੀ ਨੂੰ ਸੋਰੀ ਤੋੜਨੇ ਉਹ ਨਿੱਤ ਸੋਚਾਂ ਵਿੱਚ ਬੈੰਦਾ ਏ ਸਾਨੂੰ ਦੱਸਿਓ ਜ਼ਰਾ ਕਗਾਉ ਮਾਲੀਓ ਉਹ ਜੱਟ ਕਿਹੜੇ ਪਿੰਡ ਰਹਿੰਦਾ ਐ ਉਹ ਇਹ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦਿੱਤਾ ਸੀ ਵੀ ਪ੍ਰਾਈਵੇਟ ਸਕੂਲਾਂ ਵਾਲੇ ਕਿਦਾਂ ਲੁੱਟ ਮਚਾਉਂਦੇ ਆ ਹਨਾ ਮਤਲਬ ਸਾਰੀਆਂ ਕਿਤਾਬਾਂ ਕਾਪੀਆਂ ਸਾਰਾ ਕੁਝ ਉੱਥੋਂ ਮੰਗਵਾਉਂਦੇ ਆ ਤੇ ਪੜ੍ਹਾਈ ਵੀਰੇ ਕਹਣਗੇ ਵੀ ਟਿਊਸ਼ਨ ਤੇ ਲਾ ਦਿਓ ਹਨਾ ਬਾਕੀ ਇਹ ਮੈਸੇਜ ਦੇ ਵਿੱਚ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਮਝ ਲੱਗੀ ਹੋ ਵੀ ਇਹ ਵੀਡੀਓ ਦੇ ਵਿੱਚ ਅਸੀਂ ਕੀ ਮੈਸੇਜ ਦਿੱਤਾ ਵਾ ਜੇ ਤੁਹਾਨੂੰ ਇਹ ਮੈਸੇਜ ਚੰਗਾ ਲੱਗਾ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪ੍ਰਾਈਵੇਟ ਸਕੂਲਾਂ ਦੇ ਮਾਲਕਾਂ ਤੇ ਕਰ ਪਹਚਾਯੋ ਅਸੀਂ ਜਿਹੜੇ ਆਮ ਘਰਾਂ ਦੇ ਜਿਹੜੇ ਜਾਟਾ ਹਨਾ ਜਵਾਕਾਂ ਨੂੰ ਆਪਦੀ ਮਿਹਨਤ ਕਰਕੇ ਮਜ਼ਾ ਪੜਾਉਂਦੇ ਆ ਦੇ ਜਵਾਕਾਂ ਨੂੰ ਤਾਂ ਉਹਨਾਂ ਦੀ ਕਮਾਈ ਨੂੰ ਅਸੀਂ ਕਿੱਦਾਂ ਹਨ ਸਹੀ ਤਰੀਕੇ ਨਾਲ ਵਰਤੀਏ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਤੱਕ ਜਰੂਰ ਪਹੁੰਚਾਓ ਤੇ ਆਪਣਾ ਜਾਂ ਆਪਣਾ ਪਿਆਰਾ ਜਿਹਾ ਕਮੈਂਟ ਜਰੂਰ ਕਰਕੇ ਦੱਸਿਓ ਵੀ ਕਿਵੇਂ ਦੀ ਲੱਗੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਥੈਂਕ ਯੂ ਸੋਮਾਥਿੰਗ